ਦੋਸਤੋ, ਪਾਣੀਆਂ ਦੇ ਮਸਲੇ ਉੱਪਰ ਅੱਜ ਪੰਜਾਬ ਸਰਕਾਰ ਨੇ ਸਾਰੀਆਂ ਪਾਰਟੀਆਂ ਨਾਲ ਮੀਟਿੰਗ ਕੀਤੀ, ਤਾਂ ਕੱਲ ਨੂੰ ਹਰਿਆਣਾ ਸਰਕਾਰ ਵੀ ਸਾਰੀਆਂ ਪਾਰਟੀਆਂ ਨਾਲ ਮੀਟਿੰਗ ਕਰੇਗੀ। ਆਜ਼ਾਦ ਜੀ, ਇਹ ਮਸਲਾ ਕੀ ਆ?
ਦੇਖੋ ਜੀ, ਇਹ ਸਾਰਾ ਮਸਲਾ ਇੱਕ ਡਰਾਮਾ ਜਾਪ ਰਿਹਾ। ਪੰਜਾਬ ਦੇ ਤੇ ਹਰਿਆਣੇ ਦੇ ਭੈਣੋ ਭਰਾਓ, ਟਿਕ ਟਿਕੀ ਲਾ ਕੇ ਐਨ ਨਜ਼ਾਰੇ ਨਾਲ ਵੇਖੋ ਇਹ ਖੇਡ। ਕੱਲ ਨੂੰ ਸਾਰੀਆਂ ਪਾਰਟੀਆਂ ਦਾ ਦੋਗਲਾ ਸਟੈਂਡ ਤੇ ਮੌਕਾ ਪ੍ਰਸਤੀ ਜੱਗ ਜ਼ਾਹਰ ਹੋਣ ਜਾ ਰਹੀ ਆ। ਸਭ ਕੁਝ ਕੱਲ ਨੂੰ ਨੰਗਾ ਹੋ ਜਾਣਾ, ਇਹ ਮੈਂ ਗਰੰਟੀ ਨਾਲ ਕਹਿ ਸਕਦਾ। ਇਹ ਗਰੰਟੀ ਨਾਲ ਪ੍ਰਦੀਪ ਜੀ ਮੈਂ ਤਾਂ ਕਹਿ ਸਕਦਾ ਕਿਉਂਕਿ ਦੇਖੋ, ਜਿਹੜਾ ਪੰਜਾਬ ਤੇ ਹਰਿਆਣਾ ਦੇ ਵਿੱਚ ਇਹ ਪਾਣੀਆਂ ਦਾ ਮਾਮਲਾ ਚੱਲ ਰਿਹਾ ਹੈ, ਪਹਿਲਾਂ ਤਾਂ ਇਹ ਮਾਮਲਾ ਘੱਟ ਆ ਤੇ ਇਹ ਸਿਆਸਤ ਜ਼ਿਆਦਾ, ਕਿਉਂਕਿ ਤੁਸੀਂ ਦੇਖੋ ਸ਼ਰੇਆਮ ਗੱਪ ਰੋੜੇ ਜਾ ਰਹੇ ਆ, ਲੋਕਾਂ ਨੂੰ ਅੰਨੇ, ਬੋਲੇ, ਗੂੰਗੇ ਤੇ ਕਮਲੇ ਤੇ ਬੁੱਧੂ, ਅਕਲ ਦੇ ਅੰਨੇ ਬਣਾਇਆ ਜਾ ਰਿਹਾ। ਤੁਸੀਂ ਦੇਖੋ, ਪੰਜਾਬ ਦੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਅੱਜ ਸਾਰੀਆਂ ਪਾਰਟੀਆਂ ਦੀ ਮੀਟਿੰਗ ਸੱਦੀ। ਉਹਦੇ 'ਚ ਅੱਜ ਸਾਰੀਆਂ ਪਾਰਟੀਆਂ, ਇੱਕ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਦੂਜਾ ਨਾਲ ਹੀ ਸੁਨੀਲ ਜਾਖੜ ਸਾਹਿਬ ਜਿਹੜੇ ਬੀਜੇਪੀ ਦੇ ਪ੍ਰਧਾਨ ਸਾਹਿਬ, ਔਰ ਤੀਜਾ ਇੱਧਰ ਅਕਾਲੀ ਦਲ ਦੇ ਜਿਹੜੇ ਆਗੂ ਭੂੰਦੜ ਸਾਹਿਬ, ਫਿਰ ਜਿਹੜੇ ਤ੍ਰਿਪਤ ਰਜਿੰਦਰ ਬਾਜਵਾ ਸਾਹਿਬ ਕਾਂਗਰਸ ਦੇ ਆਗੂ, ਮਤਲਬ ਸਾਰੇ ਸੱਜ ਕੇ ਬੈਠੇ। ਸਾਰਿਆਂ ਨੇ ਪਤਾ ਕੀ ਕਿਹਾ? ਵੀ ਇੱਕ ਬੂੰਦ ਵੀ ਪਾਣੀ ਅਸੀਂ ਹਰਿਆਣਾ ਨੂੰ ਦੇ ਨਹੀਂ ਸਕਦੇ, ਇੱਕ ਬੂੰਦ ਵੀ ਸਾਡੇ ਕੋਲ ਵਾਧੂ ਨਹੀਂ, ਇੱਕ ਬੂੰਦ ਵੀ ਪਾਣੀ ਅਸੀਂ ਹਰਿਆਣਾ ਨੂੰ ਨਹੀਂ ਦੇ ਸਕਦੇ। ਤੇ ਨਾਲੇ ਮੁੱਖ ਮੰਤਰੀ ਆਖੀ ਜਾਣ ਵੀ 4000 ਕਿਊਸਕ ਪਾਣੀ ਅਸੀਂ ਉਹਨਾਂ ਨੂੰ ਦੇਤਾ ਹੈ ਤੇ ਏਦੂੰ ਵੱਧ ਨਹੀਂ ਦੇ ਸਕਦੇ। ਵਾਹ ਜੀ ਵਾਹ! ਹੁਣ ਇੱਕੋ ਟਾਈਮ ਦੋਨੇ ਬਿਆਨ ਵੀ ਨਾਲੇ ਤਾਂ ਤੁਸੀਂ 4000 ਕਿਊਸਕ ਦੇ ਰਹੇ ਹੋ, ਨਾਲੇ ਕਹਿ ਰਹੇ ਹੋ ਬੂੰਦ ਵੀ ਵੱਧ ਨਹੀਂ ਹੈਗਾ, ਅਸੀਂ ਦੇ ਨਹੀਂ ਸਕਦੇ। ਆਹ ਕੀ ਆ ਬਈ? ਦੂਜੇ ਪਾਸੇ ਤੁਸੀਂ ਇੱਕ ਗੱਲ ਨੋਟ ਕਰੋ ਵੀ ਪੰਜਾਬ 'ਚ ਵੀ ਕਾਂਗਰਸ ਹੈ, ਹਰਿਆਣੇ 'ਚ ਵੀ ਕਾਂਗਰਸ ਹੈ, ਪੰਜਾਬ 'ਚ ਬੀਜੇਪੀ ਵੀ ਹੈ, ਹਰਿਆਣੇ 'ਚ ਵੀ ਬੀਜੇਪੀ ਹੈ, ਪੰਜਾਬ 'ਚ ਆਮ ਆਦਮੀ ਪਾਰਟੀ ਵੀ ਹੈ, ਹਰਿਆਣੇ 'ਚ ਵੀ ਆਮ ਆਦਮੀ ਪਾਰਟੀ ਹੈ। ਹੁਣ ਗੌਰ ਨਾਲ ਟਿਕਟਿਕੀ ਲਾ ਕੇ ਦੇਖਿਓ, ਦੋਗਲਾ ਸਟੈਂਡ ਕਿਵੇਂ ਨਜ਼ਰ ਆਉਂਦਾ। ਹੁਣ ਪੰਜਾਬ ਦੇ ਵਿੱਚ ਅੱਜ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਕਹਿੰਦੇ, ਇੱਕ ਬੂੰਦ ਵੀ ਪਾਣੀ ਵੱਧ ਨਹੀਂ ਹੈਗਾ ਸਾਡੇ ਕੋਲ, ਪੰਜਾਬ ਨਹੀਂ ਦਊਗਾ ਪਾਣੀ, ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਇਹ ਕਿਹਨੇ ਕਿਹਾ? ਸੁਨੀਲ ਜਾਖੜ ਬੀਜੇਪੀ ਦੇ ਪ੍ਰਧਾਨ ਸਾਹਿਬ ਨੇ ਅੱਜ ਕਿਹਾ। ਨਾਲੇ ਕਿਹਾ ਵੀ ਪੰਜਾਬ ਪਿਆਰ ਨਾਲ ਭਾਵੇਂ ਕੁਛ ਕਰ ਦੇਵੇ, ਪਰ ਧੱਕਾ ਕਰੀ ਜਾਂਦੇ ਨੇ।
ਤੇ ਇਹੀ ਗੱਲ ਸੇਮ ਕਾਂਗਰਸ ਵਾਲਿਆਂ ਨੇ ਵੀ ਅੱਜ ਆਖੀ, ਇਹੀ ਗੱਲ ਸੇਮ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਅਮਨ ਅਰੋੜਾ ਸਾਹਿਬ, ਵਿੱਤ ਮੰਤਰੀ ਚੀਮਾ ਸਾਹਿਬ, ਸਾਰਿਆਂ ਨੇ ਆਖੀ ਹੈ। ਹੁਣ ਤੁਸੀਂ ਦੇਖਿਓ, ਕੱਲ ਨੂੰ ਸਾਰੀਆਂ ਪਾਰਟੀਆਂ ਦੀ ਮੀਟਿੰਗ ਹਰਿਆਣੇ 'ਚ ਉੱਥੋਂ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਬੁਲਾ ਲਈ ਹੈ। ਹੁਣ ਇਹੀ ਪਾਰਟੀਆਂ ਤੇ ਇਹੀ ਮੁੱਦਾ ਤੇ ਸਟੈਂਡ ਉੱਥੇ ਹੁਣ ਇਹਨਾਂ ਦਾ ਬਦਲ ਜਾਣਾ। ਵੇਖੋ, ਬੀਜੇਪੀ ਉੱਪਰੋਂ ਇੱਕੋ ਪਾਰਟੀ, ਕਾਂਗਰਸ ਉੱਪਰੋਂ ਇੱਕੋ ਪਾਰਟੀ, ਆਮ ਆਦਮੀ ਪਾਰਟੀ ਉੱਪਰੋਂ ਇੱਕੋ ਪਾਰਟੀ ਹੈ ਕਿ ਨਹੀਂ ਹੈ? ਤੇ ਸਟੈਂਡ ਦੇਖੋ ਕਿੱਡਾ ਦੋਗਲਾ ਤੇ ਮੌਕਾ ਪ੍ਰਸਤ। ਅੱਜ ਪੰਜਾਬ 'ਚ ਇਹਨਾਂ ਸਾਰੀਆਂ ਪਾਰਟੀਆਂ ਦਾ ਸਟੈਂਡ ਸੀ ਕਿ ਪਾਣੀ ਹਰਿਆਣਾ ਦਾ, ਪਾਣੀ ਪੰਜਾਬ ਦਾ, ਹਰਿਆਣਾ ਧੱਕਾ ਕਰ ਰਿਹਾ। ਤੇ ਕੱਲ ਨੂੰ ਹਰਿਆਣੇ 'ਚ ਇਹਨਾਂ ਹੀ ਪਾਰਟੀਆਂ ਨੇ ਕਹਿਣਾ ਵੀ ਪਾਣੀ ਹਰਿਆਣਾ ਦਾ ਬਣਦਾ, ਪੰਜਾਬ ਧੱਕਾ ਕਰ ਰਿਹਾ। ਦੇਖੋ ਤੁਸੀਂ ਪੰਜਾਬ ਤੇ ਹਰਿਆਣੇ ਦੇ ਲੋਕਾਂ ਨਾਲ ਕਿਹੜੀ ਗੇਮ ਖੇਡੀ ਜਾ ਰਹੀ ਹੈ। ਹੁਣ ਜੇ ਕੋਈ ਇਹ ਕਵੇ ਵੀ ਦੇਖੋ ਜੀ, ਪਾਰਟੀ ਭਾਵੇਂ ਇੱਕ ਹੈ, ਪਰ ਜਿਹੜੀਆਂ ਪੰਜਾਬ ਕਮੇਟੀਆਂ ਉਹ ਪੰਜਾਬ ਨਾਲ ਖੜ ਗਈਆਂ, ਜਿਹੜੀਆਂ ਹਰਿਆਣੇ ਦੀਆਂ ਸੂਬਾ ਕਮੇਟੀਆਂ ਉਹ ਹਰਿਆਣੇ ਨਾਲ ਖੜ ਗਈਆਂ। ਵਾਹ ਬਈ ਵਾਹ! ਇਹ ਜਿਹੜੀ ਇੰਨੀ ਬੇਵਕੂਫਾਂ ਵਾਲੀ ਦਲੀਲ ਆ, ਇਹ ਕਿਸੇ ਸਿੱਧੜ ਨੂੰ ਤਾਂ ਜੱਚ ਸਕਦੀ ਆ, ਸਮਝਦਾਰ ਨੂੰ ਨਹੀਂ ਜਚਣੀ। ਮਿੱਤਰੋ, ਕਿਸੇ ਵੀ ਪਾਰਟੀ ਦੇ ਚਮਚੇ ਕੜਛੇ ਬਣ ਕੇ ਮੇਰੀ ਗੱਲ ਸਮਝ ਨਹੀਂ ਜੇ ਆਉਣੀ। ਸ਼ਰੇਆਮ ਡਬਲ ਸਟੈਂਡ ਨੇ ਪਾਰਟੀਆਂ ਦੇ। ਤੁਸੀਂ ਦੇਖੋ, ਜਦੋਂ ਉੱਪਰੋਂ ਪਾਰਟੀ ਇੱਕ ਹੈ ਤੇ ਮੁੱਦਾ ਵੀ ਇੱਕ ਹੈ, ਤੇ ਫਿਰ ਪਾਰਟੀ ਇਹਦੇ ਤੇ ਇੱਕ ਨੀਤੀ ਕਿਉਂ ਨਹੀਂ ਬਣਾਉਂਦੀ? ਰਿਪੇਰੀਅਨ ਕਾਨੂੰਨ ਦੇ ਮੁਤਾਬਕ ਜੋ ਨਿਆਂ ਬਣਦਾ, ਜੋ ਸਹੀ ਬਣਦਾ ਹੈ, ਉਹ ਫੈਸਲਾ ਲੈ ਲਵੇ ਹਰ ਪਾਰਟੀ, ਚਾਹੇ ਉਹ ਬੀਜੇਪੀ ਆ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਆਮ ਆਦਮੀ ਪਾਰਟੀ ਆ। ਰਿਪੇਰੀਅਨ ਕਾਨੂੰਨ ਦੇ ਮੁਤਾਬਕ, ਰਿਪੇਰੀਅਨ ਸਿਧਾਂਤ ਦੇ ਮੁਤਾਬਕ ਜੋ ਨੀਤੀ ਬਣਦੀ ਆ, ਉਹ ਸਟੈਂਡ ਲੈ ਲਓ ਭਾਈ। ਪਰ ਦੇਖੋ ਤੁਸੀਂ ਕਿੰਨਾ ਡਬਲ ਪੋਜੀਸ਼ਨਾਂ ਨੇ। ਭਾਈ ਸਿੱਧੀ ਗੱਲ ਆ, ਮੇਰੇ ਤੋਂ ਪੁੱਛੋ, ਸੱਚਮੁੱਚ ਪੰਜਾਬ ਬੰਜਰ ਬਣਨ ਜਾ ਰਿਹਾ ਆਉਣ ਵਾਲੇ ਟਾਈਮ 'ਚ। ਪੰਜਾਬ ਕੋਲ ਕੋਈ ਪਾਣੀ ਨਹੀਂ ਹੈਗਾ। ਸੱਚਮੁੱਚ ਪੰਜਾਬ ਕੋਲ ਬੂੰਦ ਵੀ ਪਾਣੀ ਦੀ ਫਾਲਤੂ ਨਹੀਂ ਹੈਗੀ। ਪੰਜਾਬ ਕੋਲ ਤਾਂ ਆਪ ਪੰਜਾਬ ਪਿਆਸਾ ਮਰਦਾ, ਖੇਤਾਂ ਟੇਲਾਂ ਤੱਕ ਪਾਣੀ ਪਹੁੰਚਦਾ ਨਹੀਂਗਾ, ਸੱਚੀ ਨਹੀਂ ਹੈਗਾ। ਪਰ ਡਬਲ ਤੇ ਦੋਗਲੀ ਨੀਤੀ ਦੇਖੋ, ਇੱਥੇ ਪੰਜਾਬ 'ਚ ਅੱਜ ਭਾਜਪਾ ਦਾ ਪ੍ਰਧਾਨ ਕਹਿੰਦਾ ਵੀ ਹੈ ਨਹੀਂ ਪੰਜਾਬ ਕੋਲ ਪਾਣੀ, ਧੱਕਾ ਕੀਤਾ ਜਾ ਰਿਹਾ ਹੈ, ਤੇ ਉਧਰ ਭਾਜਪਾ ਦੀ ਹਰਿਆਣਾ ਸਰਕਾਰ ਜਿਹੜੀ ਆ, ਉਹ ਅੱਜ ਸੁਪਰੀਮ ਕੋਰਟ ਚਲੀ ਗਈ ਹੈ। ਉਹਨੇ ਸੁਪਰੀਮ ਕੋਰਟ 'ਚ ਕੇਸ ਪਾਤਾ ਵੀ ਇਹ ਗਲਤ ਕਰ ਰਹੇ ਨੇ। ਪਾਰਟੀ ਇੱਕੋ ਬੀਜੇਪੀ, ਇਸੇ ਤਰ੍ਹਾਂ ਹੀ ਕਾਂਗਰਸ, ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ। ਹੁਣ ਤੁਸੀਂ ਦੇਖਿਓ, ਕੱਲ ਨੂੰ ਜਿਹੜੀ ਹਰਿਆਣੇ ਦੇ ਮੁੱਖ ਮੰਤਰੀ ਨੇ ਸਾਰੀਆਂ ਪਾਰਟੀਆਂ ਦੀ ਮੀਟਿੰਗ ਕੀਤੀ ਹੈ, ਉਹਦੇ ਵਿੱਚ ਆਹੀ ਗੁਲ ਖਿਲਣੇ ਨੇ। ਉੱਥੇ ਸਾਰਿਆਂ ਨੇ ਮਤਲਬ ਆਪਦੇ ਸੂਬਾ ਭਗਤ ਬਣ ਜਾਣਾ, ਇੱਧਰ ਇੱਥੇ ਇਹ ਬਣ ਗਏ। ਅਸਲ ਦੇ ਵਿੱਚ ਇਹ ਗੱਲਾਂ ਨੂੰ ਆਪਾਂ ਸਮਝ ਗਏ, ਸਾਡੇ ਨਾਲ ਗੇਮਾਂ ਖੇਡੀਆਂ ਜਾ ਰਹੀਆਂ ਨੇ। ਜਿੰਨੇ ਵੀ ਇਹੋ ਜਿਹੇ ਮੁੱਦੇ ਨੇ, ਲੋਕਾਂ ਨੂੰ ਤੋੜਨ ਪਾੜਨ ਤੇ ਵੋਟਾਂ ਬਟੋਰਨ ਤੋਂ ਸਿਵਾ ਇਹ ਕੱਖ ਨਹੀਂ ਹੈਗੇ। ਜੇਕਰ ਹਕੂਮਤਾਂ ਤੇ ਸਿਆਸਤਾਂ ਇਹੋ ਜਿਹੇ ਮੁੱਦਿਆਂ ਦਾ ਠੀਕ ਹੱਲ ਕਰਨਾ ਚਾਹਣ, ਇਹ ਬੜੇ ਟਾਈਮ ਦੇ ਹੱਲ ਹੋ ਜਾਣੇ ਸੀ। ਜਿਵੇਂ ਕਸ਼ਮੀਰ ਦਾ ਮੁੱਦਾ, ਭਾਰਤ ਤੇ ਪਾਕਿਸਤਾਨ ਦੀਆਂ ਜੇ ਸਿਆਸਤਾਂ ਸਹੀ ਤਰੀਕੇ ਨਾਲ ਚਾਹੁੰਦੀਆਂ, ਬਹੁਤ ਟਾਈਮ ਦਾ ਹੱਲ ਹੋ ਜਾਣਾ ਸੀ। ਪਰ ਜਦੋਂ ਹਕੂਮਤਾਂ ਸਿਆਸਤਾਂ ਨਾ ਚਾਹੁੰਦੀਆਂ ਹੋਣ, ਜਾਣ ਕੇ ਮੁੱਦਾ ਉਲਝਾ ਕੇ ਫਾਇਦਾ ਮਿਲਦਾ ਹੋਵੇ, ਫਿਰ ਉਹ ਕਿਉਂ ਸੁਲਝਾਉਣਗੇ ਭਾਈ ਮੁੱਦਾ? ਤੇ ਇਹੀ ਚੀਜ਼ ਪਾਣੀਆਂ ਵਾਲੇ ਮੁੱਦੇ ਦੇ ਉੱਪਰ ਦੇਖਣ ਨੂੰ ਮਿਲਦੀ ਆ। ਔਰ ਹੁਣ ਵੀ ਦੇਖੋ, ਹੁਣ ਇੱਥੇ ਬਹੁਤ ਸਾਰੇ ਵੀਰ ਨੇ ਜਿਹੜੇ ਕਮੈਂਟ ਲਿਖ ਰਹੇ ਨੇ, ਤੇ ਆ ਵੀਰ ਇੱਕ ਦਾ ਕਮੈਂਟ ਆਇਆ, ਕਹਿੰਦਾ ਮਾਈਕ ਸਟੈਂਡ ਸੋਹਣਾ ਡਾਕਟਰ ਸਾਹਿਬ ਕੁਲਦੀਪ ਸਿੰਘ। ਬਾਈ ਜੀ, ਮੇਰੀ ਬੇਨਤੀ ਆ, ਤੁਸੀਂ ਆਪਣਾ ਕਮੈਂਟ ਪਾਰਟੀਆਂ ਦੇ ਸਟੈਂਡ ਬਾਰੇ ਲਿਖੋ। ਕਿਸੇ ਵੀ ਪਾਰਟੀ ਦੇ ਤੁਸੀਂ ਵਰਕਰ ਹੋ, ਨਾਲ ਜੁੜੇ ਹੋ, ਵੋਟਰ ਹੋ, ਤੁਸੀਂ ਐਂ ਦੱਸੋ ਕਿ ਸੱਚਮੁੱਚ ਪਾਰਟੀਆਂ ਦਾ ਦੋਗਲਾ ਸਟੈਂਡ ਨਹੀਂ? ਤੁਸੀਂ ਅੱਜ ਆਪਣਾ ਕਮੈਂਟ ਲਿਖਿਓ ਸਾਰੇ ਜਣੇ। ਡਬਲ ਸਟੈਂਡ ਨਹੀਂ, ਹਰਿਆਣੇ 'ਚ ਹੋਰ, ਪੰਜਾਬ 'ਚ ਹੋਰ, ਹਰ ਗੱਲ ਤੇ ਇਹ ਆਪਣੇ ਨਾਲ ਇਦਾਂ ਖੇਡਦੀਆਂ ਪਾਰਟੀਆਂ। ਸੋ ਇਹਨਾਂ ਚੀਜ਼ਾਂ ਨੂੰ ਜਦੋਂ ਲੋਕਾਂ ਨੇ ਵੇਖਣਾ ਫੜਨਾ ਸ਼ੁਰੂ ਕਰ ਲਿਆ, ਉਦੋਂ ਹੀ ਕੁਝ ਸੁਧਾਰ ਹੋ ਸਕਦਾ। ਜਦੋਂ ਤੱਕ ਆਮ ਪਬਲਿਕ ਨਾਲ, ਆਮ ਲੋਕਾਂ ਨਾਲ ਇਹ ਐਦਾਂ ਹੀ ਗੇਮਾਂ ਖੇਡਦੇ ਰਹਿਣਗੇ, ਜਿਵੇਂ ਦੀ ਸਿਆਸਤ ਇੱਥੇ ਖੇਡੀ ਜਾਂਦੀ ਹੈ, ਤਾਂ ਮੈਨੂੰ ਲੱਗਦਾ ਉਦੋਂ ਤੱਕ ਕੋਈ ਮੁੱਦਾ ਵੀ ਹੱਲ ਨਹੀਂ ਹੋਣਾ ਤੇ ਬਣਨਾ ਵੀ ਕੁਝ ਨਹੀਂਗਾ। ਸੋ ਜਿਹੜਾ ਤੁਹਾਡਾ ਸਵਾਲ ਸੀਗਾ ਪ੍ਰਦੀਪ ਜੀ, ਮੈਨੂੰ ਲੱਗਦਾ ਭੈਣਾਂ ਭਰਾਵਾਂ ਨੂੰ ਉਹ ਸਵਾਲ ਕਲੀਅਰ ਹੋ ਗਿਆ ਹੋਣਾ। ਬਾਕੀ ਮੈਂ ਬੇਨਤੀ ਕਰੂੰਗਾ, ਤੁਸੀਂ ਆਪਣਾ ਕਮੈਂਟ ਲਿਖਿਓ। ਹੁਣ ਅੱਜ ਤਿੰਨ ਮੰਤਰੀ ਆਏ ਸੀਗੇ ਫਰੀਦਕੋਟ ਦੇ ਵਿੱਚ, ਉੱਥੇ ਕਿਸਾਨਾਂ ਦੇ ਨਾਲ ਕਾਫੀ ਉਹਨਾਂ ਦੀ ਮਤਲਬ ਉੱਥੇ ਹੋਇਆ। ਕਿਸਾਨ ਅੱਜ ਫੇਰ ਖਿੱਚ ਧੂਹ ਹੋਈ ਆ ਫਰੀਦਕੋਟ ਚ, ਪੁਲਿਸ ਨੇ ਕੀਤੀ ਆ, ਕਿਉਂਕਿ ਕਿਸਾਨ ਸਵਾਲ ਪੁੱਛਣਾ ਚਾਹੁੰਦੇ ਨੇ ਤੇ ਸਵਾਲ ਆਮ ਆਦਮੀ ਪਾਰਟੀ ਰੋਕ ਰਹੀ ਆ। ਦੇਖੋ, ਮੈਂ ਬਾਰ-ਬਾਰ ਕਹਿਣਾ ਕਿ ਆਮ ਆਦਮੀ ਪਾਰਟੀ ਜਦੋਂ ਸਰਕਾਰ ਨਹੀਂ ਸੀ, ਲੋਕਾਂ ਨੂੰ ਕਹਿੰਦੀ ਰਹੀ ਆ ਸਵਾਲ ਪੁੱਛਿਆ ਕਰੋ, ਤੇ ਅੱਜ ਜਦ ਸਵਾਲ ਪੁੱਛਦੇ ਆ ਲੋਕ, ਆਮ ਆਦਮੀ ਪਾਰਟੀ ਕੋਲ ਦੋ ਰਾਹ ਨੇ। ਇੱਕ, ਪੁਲਿਸ ਦੀ ਸਖਤੀ ਦੇ ਨਾਲ ਲੋਕਾਂ ਦੀ ਜ਼ੁਬਾਨ ਬੰਦ ਕਰਾਉਣ ਦਾ ਰਾਹ, ਦੂਜਾ, ਸਵਾਲਾਂ ਦੇ ਜਵਾਬ ਤੇ ਮਸਲਿਆਂ ਦੇ ਹੱਲ ਲੈ ਕੇ ਆਉਣ ਦਾ ਰਾਹ।
ਹੁਣ ਆਮ ਆਦਮੀ ਪਾਰਟੀ ਇਹਨਾਂ ਚੋਂ ਕਿਹੜਾ ਰਾਹ ਚੁਣਦੀ ਆ, ਇਹ ਆਮ ਆਦਮੀ ਪਾਰਟੀ ਦੀ ਮਰਜ਼ੀ ਆ। ਪਰ ਮੈਂ ਕਹਿ ਦੇਣਾ, 2027 ਦੇ ਵਿੱਚ ਨਤੀਜਾ ਇਹਦੇ ਤੇ ਟਿਕਿਆ ਵੀ ਇੱਥੇ ਆਮ ਆਦਮੀ ਪਾਰਟੀ ਪੈਂਤੜਾ ਕੀ ਲੈਂਦੀ ਆ। ਜੇ ਤੇ ਆਮ ਆਦਮੀ ਪਾਰਟੀ ਨੇ ਇਹ ਪੈਂਤੜਾ ਲੈ ਲਿਆ ਵੀ ਅਸੀਂ ਤਾਂ ਕਰਾਵਾਂਗੇ ਜ਼ੁਬਾਨ ਬੰਦ, ਹਾਂ, ਸਵਾਲਾਂ ਦੇ ਜਵਾਬ ਨਹੀਂ ਦੇਣੇ, ਮਸਲਿਆਂ ਦੇ ਹੱਲ ਨਹੀਂ, ਫਿਰ 2027 ਦੇ ਵਿੱਚ ਸੱਚੀ ਉਵੇਂ ਹੋ ਜਾਣਾ ਜਿਹੜਾ ਆਮ ਆਦਮੀ ਪਾਰਟੀ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਕਈ ਵਾਰ ਕਹਿਤਾ। ਆਮ ਆਦਮੀ ਪਾਰਟੀ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ, ਉਹ ਕਹਿੰਦਾ ਦੇਖੋ ਅੱਜ ਵੋਟਾਂ ਪੈ ਜਾਣ ਤੇ ਆਮ ਆਦਮੀ ਪਾਰਟੀ 92 ਚੋਂ 2 ਸੀਟਾਂ ਵੀ ਨਹੀਂ ਜਿੱਤ ਸਕਦੀ। ਤੇ ਮੈਨੂੰ ਹੋਰ ਨਹੀਂ ਬਹੁਤਾ ਕੁਝ ਪਤਾ, ਆਮ ਆਦਮੀ ਪਾਰਟੀ 'ਚ ਬਹੁਤ ਸਿਆਣੇ ਲੀਡਰ ਨੇ, ਬੜੇ ਤੇਜ਼ ਤਰਾਰ ਨੇ, ਪਰ ਮੈਂ ਤਾਂ ਇੰਨੀ ਕੁ ਗੱਲ ਜਾਣਦਾ, ਪਿਛਲੀਆਂ ਸਰਕਾਰਾਂ ਨੇ ਵੀ ਇਹਨਾਂ ਸਵਾਲਾਂ ਨੂੰ ਕਦੇ ਸੀਰੀਅਸ ਨਹੀਂ ਸੀ ਲਿਆ। ਉਹ ਵੀ ਲੋਕਾਂ ਦੀਆਂ ਜ਼ੁਬਾਨਾਂ ਡਾਂਗਾਂ ਨਾਲ ਬੰਦ ਕਰਾਉਣ ਦੇ ਰਾਹ ਤੁਰੀਆਂ। ਆਮ ਆਦਮੀ ਪਾਰਟੀ ਨੂੰ ਪਿਛਲਿਆਂ ਤੋਂ ਦੁਖੀ ਹੋ ਕੇ ਲੋਕ ਲੈ ਕੇ ਆਏ ਤੇ ਅੱਜ ਆਮ ਆਦਮੀ ਪਾਰਟੀ ਨੇ ਇਹ ਸਿੱਧ ਕਰਨਾ ਵੀ ਉਹ ਲੋਕਾਂ ਦੇ ਸਵਾਲਾਂ ਦੇ ਜਵਾਬ ਤੇ ਮਸਲਿਆਂ ਦੇ ਹੱਲ ਦਿੰਦੀ ਹੈ ਜਾਂ ਪਿਛਲੀਆਂ ਹਕੂਮਤਾਂ ਵਾਂਗ ਲਾਠੀਆਂ ਨਾਲ ਲੋਕਾਂ ਦੇ ਮੂੰਹ ਬੰਦ ਕਰਾਏ ਜਾਂਦੇ ਨੇ। ਬਾਕੀ ਤੁਸੀਂ ਸਾਰੇ ਸਿਆਣੇ ਹੋ, ਸਮਝਦਾਰ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।